ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਛੋਟੇ ਘਰ ਦੇ ਵਿੱਚ। ਵੱਡੇ ਘਰ ਪਿੰਡ ਦਾ ਗਵੰਡੀ ਪਿੰਡ ਆ ਮਿੱਤਰੋ ਦੇ, ਮੋਗੇ ਜ਼ਿਲ੍ਹੇ ਦਾ ਪਿੰਡ ਆ। ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਬਾਈ ਘੈਂਟ ਕੇ ਘਰੇ। ਘੈਂਟ ਬਾਈ ਦੀ ਘੈਂਟ ਦੇ ਵਿੱਚ ਚਰਚਾ ਵੀ ਬਹੁਤ ਆ। ਅੱਜ ਜਾਨਵਰ ਦਿਖਾਉਣੇ ਆ ਤੁਹਾਨੂੰ ਮਿੱਤਰੋ 6, ਤੇ 6 ਜਾਨਵਰਾਂ ਚੋਂ ਜਿਹੜਾ ਜਾਨਵਰ ਤੁਹਾਨੂੰ ਜੱਚ ਜੂਗਾ ਲਿਆ ਜੇ ਮਿੱਤਰੋ ਸੌਦਾ ਲੈ। ਕਰਦੇ ਆ ਗੱਲਬਾਤ। ਇਹ ਉਹ ਘਰ ਆ ਜਿੱਥੇ ਮਿੱਤਰੋ 5-4 ਦਿਨ ਪਹਿਲਾਂ ਦਵਾਈ ਪਈ ਸੀ, ਜਿੱਥੇ ਤੁਸੀਂ ਬਾਕਮਾਲ ਵੀਡੀਓ ਨੂੰ ਪਿਆਰ ਦਿੱਤਾ। ਪਤਾ ਕੀ ਕਹਿੰਦੇ ਮੈਨੂੰ ਰਾਤ ਨੂੰ ਮਾਲ ਮੂਲ ਵੇਚ ਕੇ ਨਾ ਸਾਰਾ ਪੈਸੇ ਪਾ ਕੇ ਜੇਬ ਦੇ ਵਿੱਚ ਬਾਈ ਬਣ ਕੇ ਵੀਡੀਓ ਪ੍ਰਾਈਵੇਟ ਕਰਦੇ। ਦੱਸ ਯਾਰ ਕਮਾਲ ਵਾਲੀ ਗੱਲ, ਮਤਲਬ ਕੱਢਿਆ ਤੇ ਕੋਠੇ ਚੜੀ ਉਹ ਗੱਲ ਇਹਨਾਂ ਦੀ। ਆਓ ਕਰਦੇ ਆ ਗੱਲਬਾਤ ਬਾਈ ਨਾਲ। ਸਤਿ ਸ਼੍ਰੀ ਅਕਾਲ ਵੀਰੇ, ਕੀ ਹਾਲ ਆ ਵੀਰੇ?
ਸਤਿ ਸ਼੍ਰੀ ਅਕਾਲ ਬਈ ਸਰਬੇ। ਬਹੁਤ ਵਧੀਆ ਬਈ, ਬਹੁਤ ਵਧੀਆ ਜੀ।
ਸਿਹਤਾਂ ਦੇ ਪਰਿਵਾਰ ਠੀਕ ਆ? ਫੋਨ ਪਹਿਲਾਂ ਵਾਲੀ ਦੇ ਆਉਣੋਂ ਹਟ ਕੇ ਕਿ ਆਈ ਜਾਂਦੇ ਹਜੇ?
ਆਈ ਜਾਂਦੇ ਆ ਬਈ ਹਲੇ ਵੀ।
ਹਜੇ ਵੀ ਆਈ ਜਾਂਦੇ ਆ।
ਹਾਂਜੀ, ਲਾ ਦੇ ਬਈ।
ਫਿਰ ਅੱਜ ਵੀ ਲਾ ਦਈਏ ਲਾਉਣ ਆ। ਇਹਦੀ ਕੀ ਡਿਟੇਲ ਆ ਬਾਈ ਯਾਰ?
ਇਹ ਬਈ 3.5 ਮਹੀਨਿਆਂ ਦੀ ਗੱਭਣ ਆ।
ਚੈੱਕ ਪਾਸ ਆ?
ਹਾਂਜੀ, ਚੈੱਕ ਪਾਸ ਆ।
ਠੀਕ ਆ ਵੀਰੇ। ਦੁੱਧ ਬਾਈ?
ਦੁੱਧ 5 ਕਿਲੋ ਜੀ।
ਐਨ ਕੰਡੇ ਵਾਲਾ ਹੈ?
ਹਾਂਜੀ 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 ਹਾਂਜੀ,
ਠੀਕ ਆ। ਲੇਵਾ ਲੂਆ ਬਹੁਤ ਚੰਗਾ ਹੈ ਨਾ ਬਾਈ? ਤੋਰੀ ਵੀਰੇ ਮਾੜੀ ਜਿਹੀ ਕੱਢੀ ਬਾਹਰ ਨੂੰ, ਖੋਲੀ ਭਰਾ ਨੂੰ। ਲੈ ਵੀ ਮਿੱਤਰੋ, ਸਾਫ ਸੁਥਰੀ ਵਾਲੀ ਆ ਹਨਾ ਬਾਈ?
ਬਹੁਤ ਚੰਗੀ ਵੱਛੀ ਆ, ਸਾਫ ਸੁਥਰੀ ਬਹੁਤ। ਹਾਂਜੀ
ਜਰਸੀ ਪੰਜਾਬ ਵਾਲੀ ਆ ਯਾਰ ਹਨਾ, ਗੈਂਦੇ ਵਰਗੀ ਆ ਯਾਰ ਹਨਾ ਬਾਈ?
ਹਾਂਜੀ ਹਾਂ
ਅਸਰ ਵੱਛੀ ਵੀ 22,000 ਦੀ ਮਿਲਦੀ ਅੱਜ ਹੈ।
ਹਾਂਜੀ
ਚਾਹ ਇਹਨੇ ਬਣਾਈ ਜਾਣੀ ਆ ਕਿ ਨਹੀਂ?
ਹਾਂਜੀ ਹਾਂਜੀ, ਦੁੱਧ ਵੀ ਮਈਆਂ ਵਰਗਾ ਇਹਦਾ ਜੀ।
ਨਹੀਂ ਠੀਕ ਹੈ। ਸ਼ੌਕੀਨ ਬਹੁਤ ਆ ਯਾਰ ਬੈਠ ਕੇ।
ਹਾਂਜੀ ਹਾਂਜੀ,
ਇਹ ਗੱਭਣ ਹੈਗੀ ਆ 3.5 ਮਹੀਨਿਆਂ ਦੀ ਗੱਭਣ, 5 ਕਿਲੋ ਦੁੱਧ ਆ ਹਨਾ।
3.5 ਮਹੀਨਿਆਂ ਦੀ ਜੀ। ਹਾਂਜੀ ਹਾਂਜੀ,
ਠੀਕ ਹੈ ਵੀਰੇ। ਰੇਟ ਇਹਦਾ ਕਿੰਨਾ ਦੱਸਿਆ ਜੀ ਬਾਈ?
ਰੇਟ ਇਹਦਾ 34 ਆ, 32 ਦੀ ਦੇ ਦਾਂਗੇ।
ਕਾਟੇ ਬਾਟੇ
ਬਸ ਕਾਟੇ ਬਾਟੇ ਆ, ਕੋਈ ਮਾਨਤਾ ਨਹੀਂ ਹੋਊਗਾ।
ਕਿੰਨਾ ਕਰ ਦੇਗਾ? ਹਾਂ ਲੈਣਾ।
1000 ਮਾਨ ਕਰ ਦਾਂਗੇ, 31 ਦੀ ਦੇ ਦਾਂਗੇ।
ਠੀਕ ਹੈ ਬਾਈ। ਅੱਛਾ, 2 ਨੰਬਰ ਤੇ ਮੈਂ ਆ ਜਿਹੜੀ ਬਾਈ
ਇਹਨੂੰ ਆ 19 ਤਰੀਕ ਤੋਂ ਬਈ 8ਵਾਂ ਮਹੀਨਾ ਲੱਗ ਜਾਣਾ।
8ਵਾਂ ਮਹੀਨਾ 19 ਤਰੀਕ ਤੋਂ ਆ ਜਿਹੜੀ ਅੱਜ 4 ਤਰੀਕ ਨੂੰ ਬਣਾਉਣੇ ਪੈ ਜਾਂਦੀ ਹੈ ਨਾ।
ਹਾਂਜੀ ਹਾਂਜੀ,
ਠੀਕ ਹੈ ਵੀਰੇ। ਅੱਛਾ, ਇਹਦਾ ਰੇਟ ਬਾਈ ਫਿਰ?
ਇਹਦਾ ਰੇਟ 87,000 ਆ ਜੀ, 85 ਦੀ।
ਹਾਂ ਨਾ ਕਾਟੇ ਬਾਟੇ ਤੋਰੀ ਬਾਈ ਕੱਢੀ ਪਰ। ਲੈ ਵੀ ਮਿੱਤਰੋ, ਮੁੱਲ 87,000 ਆ, ਕਾਟੇ ਬਾਟੇ 85,000 ਦੇ ਵਿੱਚ ਆ। ਕਾਟੇ ਬਾਟੇ ਦਾ ਮਤਲਬ ਹੁੰਦਾ ਵੀ ਜਿੰਨੇ ਦੀ ਦੇਣੀ ਆ ਉਹ ਮਤਲਬ ਹੁੰਦਾ। ਤੇ ਆ ਵੇਖੋ ਮਿੱਤਰੋ,
ਪਿਛੋਕੜਾ ਹਰਿਆਣੇ ਦਾ ਇਹਦਾ ਬਈ, ਜਿੱਥੋਂ ਆਈ ਆ। ਪਹਿਲੇ ਸੂਏ ਦਿੱਤਾ 14 14.5 ਕਿਲੋ ਦੁੱਧ ਬੱਚੇ ਨੂੰ ਚੁੰਗਾ।
ਦਿੱਤਾ ਹੋਊਗਾ। ਮੈਂ ਇਹਦੀ ਬਾਡੀ ਬੁੱਢੀ ਬੜੀ ਕਮਾਲ ਆ ਯਾਰ ਹਨਾ।
ਹਾਂ
ਮੰਨ ਲਾ ਲੈ ਮਹੀਨ ਟਾਈਮ ਵੀ ਕਿਹੜਾ ਰਹਿ ਗਿਆ ਬਾਈ, ਚੜਿਆ ਦਿਨ ਤੇ ਆਈ ਹਨਾ।
ਹਾਂਜੀ, ਚੈੱਕ ਕਰਵਾਈ ਆ ਵੀਰੇ, ਅਗਲਾ ਆਪਦੀ ਤਸੱਲੀ ਕਰਾ ਕੇ ਲਿਜਾ ਸਕਦਾ।
ਚੈੱਕ ਕਰਵਾਈ ਆ ਵੀਰੇ? ਠੀਕ ਆ ਬਾਈ।
ਹਾਂਜੀ, 85 ਦੀ ਦੇਣੀ ਆ।
ਮੁੱਲ 87 85 ਦੀ ਦੇਣੀ ਆ। ਹਾਂ ਜਾਂ ਫਿਰ ਇੱਧਰ ਬਾਈ ਇਹਦੇ ਬਾਰੇ ਵੀ ਗੱਲ ਨਗੀਨੇ ਬਾਰੇ ਕਹਿਣੀ ਆ। ਇਹ ਕਿੱਥੋਂ ਲੱਭ ਲਿਆ ਚੰਦਰਿਆ?
ਹਾਂਜੀ,
ਖੜਨੀ ਖੁੜਨੀ ਕੱਟੀ ਦੀ ਬੜੀ ਚੰਗੀ ਆ ਯਾਰ ਹੈਂ।
ਬਹੁਤ ਚੰਗੀ ਆ ਜੀ।
ਹਾਂ ਤੋਰੀ ਬਾਈ ਮਾੜਾ ਕੱਢੀ ਬਾਹਰ ਨੂੰ ਇਹਨੂੰ, ਨਗੀਨਾ ਹੀ ਆ ਯਾਰ ਹਨਾ ਬਾਈ?
ਹਾਂਜੀ ਹਾਂਜੀ
ਨਹੀਂ ਠੀਕ ਆ ਬਾਈ। ਕਿੰਨੇ ਦਾ ਦੇਣਾ ਵੀਰੇ ਇਹ?
ਹਾਂਜੀ,
ਇਹ ਕਿੰਨੇ ਦਾ ਦੇ ਦਈਏ?
ਇਹ ਦੇ ਦੇ, ਇਹਦਾ ਮੁੱਲ 87 ਆ, 85 ਦੀ ਦੇ ਦਾਂਗੇ ਜੀ।
ਅੱਛਾ, ਇਹ ਗੱਬਣ ਵੀ ਆ?
ਹਾਂਜੀ।
ਇਹ ਗੱਬਣ ਵੀ ਆ ਬਾਈ?
ਹਾਂਜੀ ਹਾਂਜੀ, ਇਹ 6 ਮਹੀਨਿਆਂ ਦੀ ਗੱਭਣ ਆ, ਜਾਣੀ ਕਿ 10 ਕੁ ਦਿਨ ਘੱਟ ਹੋਣਗੇ।
ਐਨੂੰ ਲੈ
ਦੋ ਦੰਦ ਇੱਕ ਹੀ ਦੰਦ ਸਿੱਟਿਆ ਨੇ, ਹਲੇ ਖੀਰੀ ਸੀ।
ਠੀਕ ਹੈ ਬਾਈ, ਠੀਕ। ਕਿਆ ਖੀਰੀ ਆ ਹੈ?
ਹਾਂਜੀ ਹਾਂਜੀ।
ਮੈਂ ਦੋ ਦੰਦ ਹੁਣ ਹੀ ਸੁੱਟਿਆ ਹੈ?
ਹਾਂਜੀ ਹਾਂਜੀ।
ਅੱਜ ਹੀ ਸੁੱਟਿਆ ਯਾਰ। ਲੋਲੀ ਪੋਲੀ ਬੜੀ ਭਲੀ ਪੁਲੀ ਆ, ਹਨਾ?
ਹਾਂਜੀ
ਉਹ ਵੀ ਵੇਖਣ ਲੱਗਾ ਤਾਂ ਸਾਡੇ ਹੱਥ 'ਚ ਹੀ ਆ ਗਿਆ।
ਨਹੀਂ, ਠੀਕ ਹੈ ਯਾਰ ਵੀਰੇ ਯਾਰ, ਹਨਾ? ਕਮਾਲ ਆ ਯਾਰ, ਖੜਨੀ ਖੁੜਨੀ ਕੋ।
ਉਹੀ ਚੀਜ਼ ਆ ਜਿਹੜੀ ਅੱਗੇ ਕੈਂਸਲ ਵਾਲੇ ਲੈ ਗਏ ਹਰਿਆਣੇ ਵਾਲੇ, ਤੈਨੂੰ ਵੀਡੀਓ ਵਿਖਾਈ ਨੀ?
ਹਾਂ, 18,000 ਨਫੇ ਵਾਲੀ ਹਨਾ?
ਹਾਂ,
ਹਾਂਜੀ
ਉਹਨਾਂ ਭਰਾਵਾਂ ਨੂੰ 18,000 ਨਫਾ ਦਿੰਦੇ ਸੀ, ਹਨਾ ਬਈ?
ਹਾਂਜੀ।
18,000 ਰੁਪਇਆ ਆਪਾਂ ਨੂੰ ਵੀਡੀਓ 'ਚ ਕਹੇ 15,000 ਰੁਪਇਆ ਲੈਣਾ ਬਾਈ ਨਾ, ਉਹ ਕਹਿੰਦੇ ਨਹੀਂ ਵੀਰ ਅਸੀਂ ਤਾਂ ਘਰੇ ਹੀ ਲੈ ਕੇ ਜਾਣੀਆਂ।
ਅੱਛਾ, ਹਾਂ, ਹੂੰ ਹੂੰ
ਯੂਕੇ ਤੋਂ ਫੋਨ ਆਇਆ ਸੀਗਾ ਸਾਊਥ ਹਾਲ ਤੋਂ ਮੁੰਡੇ ਦਾ, ਤੇ ਬਾਈ ਖੀਰੀ ਫਿਰ ਤੈਨੂੰ ਫੋਨ ਕਰਨਾ ਪੈ ਗਿਆ ਵੀ ਬੰਦ ਕਰ ਦੇ ਬਾਈ ਕਿੱਥੋਂ ਆਉਂਦਾ ਇਹ।
ਹੂੰ ਇਹ ਕਿੰਨੇ ਦਾ ਵੀਰੇ ਦੇਣੇ ਆਪਾਂ?
ਇਹ 85 ਦੀ ਦੇ ਦਾਂਗੇ।
ਜੋੜਾ ਜੋੜਾ ਲੈ ਲਓ ਕੋਈ,
ਜੋੜਾ ਕਰ ਦਾਂਗੇ ਮਾਣ ਤਾਣ।
ਕਰ ਦਾਂਗੇ।
ਹਾਂਜੀ
ਠੀਕ ਆ ਵੀਰੇ, ਵੀ ਮੰਨ ਲਾ 80 80 ਬਣਦਾ, ਇੱਕ 60 ਹਨਾ, ਤੇ 5 ਉੱਪਰ ਹੋਇਆ ਕਿ 70 ਬਣਦਾ ਜੋੜੇ ਦਾ, ਤੇ ਖੁੱਲਾ ਮਾਨਤਨ
ਹਾਂਜੀ ਹਾਂਜੀ,
1000 2000 ਮਾਨ ਕਰ
ਕਰਦੇ।
ਮਾਣ ਤਾਣ ਕਰ।
ਦਾਂਗੇ।
ਠੀਕ ਆ ਵੀਰੇ। ਅੱਛਾ ਬਈ, ਇਹ ਕੱਟੀ?
ਇਹ ਖੀਰੀ ਆ ਜੀ ਹਲੇ 15,
ਅੱਛਾ ਵੀਰੇ, ਇਹ ਕਿੰਨੇ ਚਿਰ ਦੀ ਆ ਵੱਡੇ ਭਾਈ?
ਇਹ 15 ਮਹੀਨਿਆਂ ਦੀ ਹੈ ਜੀ।
15 ਮਹੀਨਿਆਂ ਦੀ ਹੈ।
ਹਾਂਜੀ ਹਾਂਜੀ ਹਾਂਜੀ।
ਕੱਟੀ ਸੋਹਣੀ ਹੈ ਯਾਰ ਬਾਈ ਇਹ ਵੀ, ਹਨਾ? ਲਈ ਬਈ ਕੱਢੀ ਬਾਹਰ ਇਹਨੂੰ ਮਾੜਾ ਜਿਹਾ। ਕੱਟੀ ਬਰੀਕੀ ਬਰੂਕੀ ਬੜੀ ਚੰਗੀ ਹੈ, ਹਨਾ? ਵਿਚਾਰੀ ਥੋੜੀ ਜਿਹੀ ਨਾ ਯਾਰ ਸਾਂਭਣ ਨਾਲੋਂ ਰੋਲੀ ਪਈ ਹੈ, ਹਨਾ? ਪੇਟਲ ਬਾਹਲੀ ਕੀਤੀ ਵੀ ਪੱਠੇ ਪਾ ਪਾ ਕੇ।
ਪੱਠੇ ਹੀ ਪਾਈ ਗਏ ਆ।
ਹੂੰ
ਅੱਖ ਪੂਰੀ ਨੀਲੀ ਆ।
ਹੂੰ ਇਹ ਕਿੰਨੇ ਦੀ ਦੇ ਦਾਂਗੇ ਵੀਰੇ?
ਇਹਦਾ ਮੁੱਲ 36 ਆਪਾਂ 34,000 ਦੀ ਦੇਵਾਂਗੇ ਜੀ।
ਮੁੱਲ 36 34 ਦੀ ਦੇਣੀ ਹੈ।
ਹਾਂਜੀ, 34 ਦੀ ਦੇਣੀ ਹੈ।
ਮਾਨ ਤਾਨ ਹੋਰ ਕੋਈ ਘਾਟੇ ਬਾਟੇ ਹੈ ਬਾਈ?
ਮੈਂ ਹੋਰ ਕਰ ਦਾਂਗੇ ਮਾਣ ਤਾਣ।
ਝੋਲੀ ਝਾਲੀ ਬੜੀ ਚੰਗੀ ਹੈ, ਹਨਾ ਬਾਈ?
ਬਹੁਤ ਚੰਗੀ ਝੋਲੀ ਆ ਜੀ, ਖੁੱਲੀ ਝੋਲੀ ਹੈ।
ਥਣ ਤੁਹਾਨੂੰ ਬਹੁਤ ਚੰਗਾ ਲੱਗਾ ਯਾਰ।
ਹਾਂਜੀ ਹਾਂਜੀ ਹਾਂਜੀ, 34 ਦੀ ਹੈ।
ਇਹ 34 ਦੀ ਆਖੇ ਦੇਣੀ ਹੈ? ਠੀਕ ਹੈ। ਤੇ ਕਾਲੀ ਬਾਈ?
ਇਹ ਵੀ ਖੀਰੀ ਹੈ ਜੀ।
ਅੱਛਾ, ਲਈ ਬਾਹਰ ਨੂੰ ਕੱਢੀ ਵੀਰੇ ਨੂੰ ਵੀ।
ਹਾਂਜੀ
ਇਹ ਵੀ ਕੱਟੀ ਸੋਹਣੀ ਹੈ ਯਾਰ, ਹਨਾ?
ਹਾਂਜੀ ਹਾਂਜੀ
ਓਕੇ ਆ ਜਮਾਂ ਯਾਰ।
ਹਾਂਜੀ
ਸਿੰਗੀ ਸੁੰਗੀ ਵੇਖੋ, ਹਨਾ?
ਹਾਂਜੀ।
ਇਹ ਕਿੰਨੇ ਦੀ ਦੇ ਦਾਂਗੇ ਵੀਰੇ?
ਇਹਦਾ ਮੁੱਲ 32 ਆਪਾਂ 30 ਦੀ ਦੇਣੀ ਹੈ ਸਰ।
ਇਹਦੀ 30 ਦੀ ਦੇਣੀ, ਦਾ ਮੁੱਲ 32 ਆ, ਉਹਦਾ ਮੁੱਲ 36 34 ਦੀ ਦੇਣੀ ਆ, ਹਨਾ?
ਹਾਂਜੀ
ਇਹ ਖੀਰੀ ਹੋਈ ਹੈ ਵੀ, ਉਹ ਵੀ ਖੀਰੀ ਹੋਈ।
ਹਾਂਜੀ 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 ਹਾਂਜੀ, ਇਹ ਵੀ ਖੀਰੀ ਹੈ ਜੀ।
ਠੀਕ ਆ ਬਾਈ, ਪੇੜਾ ਪੂੜਾ ਕੱਟੀ ਰਹਿੰਦਾ ਵੀ ਚੰਗਾ, ਝੋਟੀ ਸਾਂਭਣ ਵਾਲੀ ਆ, ਬਣ ਜਾਣਾ ਮੈਂ ਇਹਨੇ, ਹਨਾ?
ਹਾਂਜੀ ਹਾਂਜੀ ਹਾਂਜੀ
ਬਣੀ ਖੜੀ ਰਹਿੰਦੇ ਬਾਈ। ਅੱਛਾ, ਇਹ ਤਾਂ ਹੋ ਗਈ ਝੋਟੀ ਤੇ ਗਾਂ ਬਾਰੇ ਦੱਸੀ ਬਾਈ।
ਹਾਂਜੀ। ਇਹ ਗਾਂ ਤੈਲੀ ਆਪਾਂ ਤਿਲ ਕਰਕੇ ਦਿਆਂਗੇ, ਪਰ ਮੂਹਰਲੇ ਥਣ ਚੋਂ ਧਾਰਾਂ ਆਉਂਦੀਆਂ।
ਚੱਲਦਾ ਵੈਸੇ ਪਹਿਲਾਂ ਚ
ਕਿ ਕਿਹੜੇ ਥਣ ਤੋਂ ਤਿਲ ਆ ਵੀਰੇ?
ਇਹ ਮੂਹਰਲੇ ਥਣੋਂ ਤਿਲ ਆ ਜੀ।
ਕਿੰਨਾ ਦੁੱਧ ਆ ਵੀਰੇ?
ਦੁੱਧ 10 ਕਿਲੋ ਜੀ।
ਐਨ ਕੰਡੇ ਵਾਲਾ।
ਹਾਂਜੀ ਹਾਂਜੀ।
ਕਿੰਨੇ ਦੀ ਦੇ ਦਈਏ ਵੀਰੇ ਅੱਜ?
ਮੁੱਲ ਬਾਈ ਆ, 20 ਦੀ ਦੇ ਦੇਣੀ ਸਰ।
ਅੱਜ ਪੱਕੀ ਗੱਲ ਆ?
ਪੱਕੀ ਗੱਲ।
ਕੱਢੀ ਬਾਹਰੋਂ ਤੋਰੀ ਮਾੜਾ, ਮੁੱਕਰ ਨਾ ਜਾਈ।
ਨਹੀਂ ਨਹੀਂ, ਥਣ ਸਰਵੇ ਚੱਲਦਾ,
ਨਹੀਂ।
ਹਾਂ,
ਧਾਰਾਂ ਆਉਂਦੀਆਂ, ਪਰ ਆਪਾਂ ਤਿਲ ਕਰਕੇ ਦੇਵਾਂਗੇ।
ਲਾਜ ਹੋ ਜੂ ਥਣ ਦਾ ਤਾਂ,
ਹਾਂ,
ਹਾਂਜੀ ਹਾਂਜੀ, ਟੀਕਾ ਇਸ 28 ਤਰੀਕ ਦਾ ਭਰਾਇਆ ਵਿਆ ਇਹਦੇ।
ਥਣ ਦਾ ਤਾਂ ਲਾਜ।
ਟੀਕਾ ਭਰਿਆ ਵੇ।
ਠੀਕ ਹੈ ਵੀਰੇ।
ਹਾਂਜੀ
ਦੁੱਧ ਵੈੜ ਹੋਰ ਵੀ ਵਾਧੂ ਬਾਈ ਕਿ ਨਹੀਂ?
ਹਾਂ ਵਾਧੂ,
ਹਾਂ, ਵਾਜੂਗੀ।
ਹਾਂ
ਹੁਣ ਆਪਣੇ ਤਾਂ ਪਸ਼ੂ ਬੜੇ ਆ, ਤੈਨੂੰ ਪਤਾ ਹੀ ਆ ਝੋਟੀਆਂ ਦਾ ਕੰਮ।
ਹਾਂਜੀ ਹਾਂਜੀ
ਹਾਂ, ਨਹੀਂ ਠੀਕ ਹੈ। ਕੀ ਮਾੜੀ ਦੁੱਧ ਪੀਣ ਵਾਲੇ ਨੂੰ ਦੁੱਧ 10 ਕਿਲੋ 12 ਕਿਲੋ ਹੀ ਦੇਣ ਲੱਗ ਪੈਣਾ ਨੇ।
ਹਾਂਜੀ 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 ਹਾਂਜੀ।
ਟੀਕਾ ਭਰਾਇਆ ਵੇ ਆਪਣਾ।
ਥਣ ਥੁਣ ਚੰਗਾ ਹਨਾ?
ਹਾਂਜੀ।
ਆਪਾਂ ਤਿਲ ਕਰਕੇ ਦੇਵਾਂਗੇ, ਪਰ ਚੱਲਦਾ ਥਣ।
ਹਾਂ, ਦਵਾਈ ਦਵਾਈ ਮੇਰਾ ਮਨ ਕਹਿੰਦਾ ਦਵਾਈ ਦਵਾਈ ਦੇ ਦੇ ਤੇ ਥਣ ਪੂਰਾ।
ਧਾਰਾਂ ਆਉਂਦੀਆਂ ਥਣ ਚ ਅੱਧਾ ਥਣ ਤੋਂ ਘੱਟ ਥੋੜਾ ਜਿਹਾ ਤੇ, ਪਰ ਆਪਾਂ ਤਿਲ ਚ ਹੀ ਦੇਵਾਂਗੇ ਮੁੜ ਕੇ ਅਗਲਾ।
ਹੂੰ ਹੂੰ। ਅੱਛਾ, ਇਹ ਤਾਂ ਹੋ ਗਏ ਜਾਨਵਰ ਬਾਈ ਆਪਣੇ, ਤੇ ਨੰਬਰ ਤੇਰਾ ਫਿਰ?
ਹਾਂਜੀ। 86998 87877।
86998 87 877।
ਹਾਂਜੀ। 877। ਹਾਂਜੀ।
ਇਸ ਨੰਬਰ ਤੇ ਕਰਨੀ ਹੈ ਤੁਸੀਂ ਮਿੱਤਰੋ ਬਾਈ ਹੁਣਾਂ ਦੇ ਨਾਲ ਗੱਲਬਾਤ। ਪਿੰਡ ਛੋਟਾ ਘਰ ਘੈਂਟ ਬਾਈ ਕੇ ਘਰੋਂ ਵੀਡੀਓ ਕਵਰ ਕੀਤੀ ਹੈ। ਧੰਨਵਾਦ, ਸ਼ੁਕਰੀਆ, ਜਿਉਂਦੇ ਰਹੋ।